ਲੋਹਾ ਵੀ ਹੈ ਇੱਥੇ, ਤੁਸੀਂ ਦੇਖ ਸਕਦੇ ਹੋ, ਤੇ ਹੋਰ ਧਾਤਾਂ ਵੀ ਨੇ ਇਹਨਾਂ। ਆਹ ਦੇਖ ਸਕਦੇ ਹੋ ਤੁਸੀਂ ਜਿਹੜੇ ਦੰਦ ਨੇ ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਤੁਸੀਂ ਆਪਣੀਆਂ ਸੱਤਵੀਂ ਅਤੇ ਅੱਠਵੀਂ ਦੀਆਂ ਜਾਂ ਫਿਰ ਆਪਣੀ ਹਿਸਟਰੀ ਦੀਆਂ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਵੇਗਾ ਸੰਘੋਲ ਦੀ ਖੁਦਾਈ ਬਾਰੇ, ਜਿੱਥੋਂ ਕਿ ਬੁੱਧ ਧਰਮ ਦੇ ਨਾਲ ਸੰਬੰਧਿਤ ਕਾਫੀ ਪ੍ਰਾਚੀਨ ਚੀਜ਼ਾਂ ਮਿਲੀਆਂ ਸਨ ਹਨਾ, ਵਸਤੂਆਂ ਮਿਲੀਆਂ ਸਨ। ਤੋਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਉਹ ਖੁਦਾਈ ਕੀਤੀ ਗਈ ਸੀ, ਤੇ ਆਪਾਂ ਤੁਹਾਨੂੰ ਉਹ ਸਕੂਲ ਵੀ ਦਿਖਾਵਾਂਗੇ ਜਿਹੜਾ ਕਿ ਉਸ ਸਮੇਂ ਦਾ ਸਕੂਲ ਆ ਜਿਹੜਾ ਇੱਥੇ ਬਣਾਇਆ ਗਿਆ ਸੀ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਹਨਾ, ਇਹ ਜਿਹੜਾ ਰੋਡ ਹੈ ਇਹ ਚੰਡੀਗੜ੍ਹ ਮਤਲਬ ਮੋਹਾਲੀ ਖਰੜ ਰੋਡ ਆ, ਠੀਕ ਆ ਜੀ। ਅਸੀਂ ਮਤਲਬ ਇੱਧਰੋਂ ਲੁਧਿਆਣੇ ਸਮਰਾਲੇ ਤੋਂ ਆਉਂਦੇ ਸੀਗੇ ਤੇ ਇੱਧਰ ਰਹਿ ਜਾਂਦਾ ਗਾ ਚੰਡੀਗੜ੍ਹ ਖਰੜ ਮੋਹਾਲੀ। ਇੱਥੇ ਆ ਕੇ ਤੁਸੀਂ ਦੇਖੋਗੇ ਪ੍ਰਾਚੀਨ ਬੋਧੀ ਜਿਹੜਾ ਸਤੂਪ ਬਣਿਆ ਹੋਇਆ ਗਾ ਸੰਘੋਲ ਪਿੰਡ ਦੇ ਵਿੱਚ। ਸੋ ਇਹ ਭਾਰਤ ਸਰਕਾਰ ਦੁਆਰਾ ਭਾਰਤੀ ਪੁਰਾਤਨ ਸਰਵੇਖਣ ਚੰਡੀਗੜ੍ਹ ਮੰਡਲ ਦੇ ਅੰਡਰ ਆਉਂਦਾ ਗਾ। ਸੋ ਇੱਥੇ ਜਿਹੜੀ ਚੀਜ਼ ਜੋ ਵੀ ਕੁਝ ਬਣਿਆ ਹੋਇਆ ਹੈਗਾ ਆਪਾਂ ਦੇਖਦੇ ਹਾਂ ਚੱਲ ਕੇ। ਆਹ ਦੇਖੋ, ਇਹ ਐਂਟਰੀ ਗੇਟ ਬਣਿਆ ਹੋਇਆ ਹੈਗਾ। ਐਂਟਰੀ ਗੇਟ ਤੋਂ ਆਪਾਂ ਜਦੋਂ ਆਪਾਂ ਐਂਟਰੀ ਕਰਦੇ ਹਾਂ ਤਾਂ ਐਂਟਰੀ ਦੇ ਸਮੇਂ ਦੇਖਦੇ ਹਾਂ ਆਪਾਂ ਕਿ ਆਹੀ ਚੀਜ਼ ਉਹੀ ਲਿਖੀ ਆ, ਇਹ ਹਿੰਦੀ ਦੇ ਵਿੱਚ ਇੱਥੇ ਲਿਖਿਆ ਹੋਇਆ। ਲਓ ਜੀ, ਆਪਾਂ ਕਰ ਚੁੱਕੇ ਹਾਂ ਐਂਟਰੀ। ਐਂਟਰੀ ਕਰਦੇ ਸਾਰ ਹੀ ਆਪਣੇ ਸਾਹਮਣੇ ਇੱਕ ਬੋਰਡ ਲੱਗਿਆ ਹੋਇਆ ਮਿਲਿਆਗਾ, ਠੀਕ ਆ। ਇਹ ਬੋਰਡ ਦੇ ਉੱਪਰ ਕੀ ਲਿਖਿਆ ਆਪਾਂ ਉਹ ਪੜ੍ਹਦੇ ਆਂਗੇ, ਤੁਸੀਂ ਦੇਖ ਸਕਦੇ ਹੋ ਤੇ ਚੈੱਕ ਕਰ ਲਓ। ਚਲੋ ਮੈਂ ਤੁਹਾਨੂੰ ਮੋਟੀ-ਮੋਟੀ ਗੱਲ ਦੱਸ ਦੇਵਾਂ। ਉੱਨੀ ਸੌ ਅਠਾਹਠ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਇੱਥੇ ਜਿਹੜੀ ਖੁਦਾਈ ਹੋਈ ਹੈਗੀ, ਜਿਹੜਾ ਬੁੱਧਿਸਟ ਸਤੂਪਾ ਬਣਿਆ ਹੋਇਆ ਹੈਗਾ ਸਾਈਟ ਐਸ ਜੀ ਐਲ ਗਿਆਰਾਂ ਸੰਘੋਲ, ਇੱਥੇ ਖੁਦਾਈ ਹੋਈ ਆ। ਇੱਕ ਕਿਸਾਨ ਦੇ ਖੇਤ ਦੇ ਵਿੱਚ ਇਹ ਸਾਰੀ ਖੁਦਾਈ ਹੋਈ ਸੀ। ਕਿਉਂ ਉਸ ਕਿਸਾਨ ਦੇ ਦੁਆਰਾ ਦੱਸਿਆ ਗਿਆ ਸੀ ਕਿ ਜਦੋਂ ਉਹ ਇੱਥੇ ਮਤਲਬ ਹਲ ਵਾਹ ਰਿਹਾ ਸੀ ਜਾਂ ਖੇਤ ਦੇ ਵਿੱਚ ਕੋਈ ਕੰਮ ਕਰ ਰਿਹਾ ਸੀ ਤਾਂ ਉੱਥੇ ਇੱਕ ਤਰੀਕੇ ਦੇ ਸਿੱਕੇ ਨਿਕਲ ਰਹੇ ਸਨ। ਤੁਸੀਂ ਦੇਖ ਸਕਦੇ ਹੋ ਸਿੱਕੇ ਨੇ ਜਿਹੜੇ ਆਹ ਤੁਹਾਡੇ ਸਾਹਮਣੇ ਸਿੱਕੇ, ਜਿਵੇਂ ਚੌਲਾਂ ਦੇ ਦਾਣੇ ਜਾਂ ਜੋ ਵੀ ਇੱਥੇ ਚੀਜ਼ਾਂ ਬਣੀਆਂ ਹੋਈਆਂ ਨੇ ਸੰਘੋਲ, ਅਨਾਜ ਦੇ ਦਾਲ ਜਿਹੜੀਆਂ ਬਣੀਆਂ ਨੇ, ਇਹ ਸਾਰੀਆਂ ਹੁਣ ਦਿੱਲੀ ਮਿਊਜ਼ੀਅਮ ਦੇ ਵਿੱਚ ਰੱਖੀਆਂ ਗਈਆਂ ਨੇ। ਅਤੇ ਤੋਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ, ਤੁਸੀਂ ਆਹ ਦੇਖ ਸਕਦੇ ਹੋ ਸਾਹਮਣੇ ਤੁਹਾਡੇ ਪ੍ਰਾਚੀਨ ਜਿਹੜਾ ਕਿ ਆਹ ਵੀ ਚੀਜ਼ ਦੇਖ ਸਕਦੇ ਹੋ ਸਿੱਕੇ ਇਸ ਤਰ੍ਹਾਂ ਦੇ। ਤੇ ਆਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਹ ਮੂਰਤੀਆਂ ਇਸ ਤਰੀਕੇ ਦੀਆਂ, ਤੇ ਆਹ ਦੇਖੋ ਉੱਨੀ ਸੌ ਪਚਾਸੀ ਦੇ ਵਿੱਚ ਖੁਦਾਈ ਕਰਕੇ ਇੱਥੇ ਮਿਲੀਆਂ ਸੀ। ਜਿਹੜਾ ਇਹ ਸੰਘੋਲ ਦੇ ਵਿੱਚ ਜਿਹੜਾ ਸਕੂਲ ਬਣਾਇਆ ਹੈਗਾ ਉਹਦੀ ਆਹ ਤੁਸੀਂ ਪਿਕਚਰ ਦੇਖ ਸਕਦੇ ਹੋ ਜਿਹੜੀ ਇੱਥੇ ਲਗਾਈ ਹੋਈ ਹੈ ਇਹਨਾਂ ਨੇ। ਇਸ ਤਰ੍ਹਾਂ ਦਾ ਇੱਥੇ ਸਟਰਕਚਰ ਬਣਿਆ ਹੋਇਆ ਹੈਗਾ। ਇਹ ਆਪਾਂ ਤੁਹਾਨੂੰ ਅਸਲ ਦੇ ਵਿੱਚ ਵੀ ਬਣਿਆ ਹੋਇਆ ਦਿਖਾ ਦਿੰਦੇ ਹਾਂ। ਆਹ ਜਿਹੜਾ ਹੈਗਾ ਇਹ ਪੰਜ ਨੰਬਰ ਤੇ ਬਣਿਆ, ਇਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੇ ਢੰਗ ਦੇ ਨਾਲ ਜਿਹੜੀ ਮੂਰਤੀ ਆ ਪ੍ਰਾਚੀਨ ਸਮੇਂ ਦੀਆਂ, ਬੁੱਧਿਸਟ ਸਮੇਂ ਦੀਆਂ, ਇਹ ਕਹਿ ਲਈਏ ਕਿ ਲਗਭਗ ਛੇ ਸੌ ਬੀਸੀ ਦੀਆਂ, ਛੇਵੀਂ ਸੱਤਵੀਂ ਸਦੀ ਦੀਆਂ, ਜਿਹੜੀਆਂ ਕਿ ਮਤਲਬ ਇੱਥੇ ਖੁਦਾਈ ਦੇ ਦੌਰਾਨ ਪੰਜਾਬ ਦੇ ਪਿੰਡ ਸੰਘੋਲ ਦੇ ਵਿੱਚ ਮਿਲੀਆਂ ਨੇ। ਤੇ ਪੰਜਾਬ ਦਾ ਨਕਸ਼ਾ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬ ਦਾ ਨਕਸ਼ਾ ਗਾ ਇੱਥੇ ਸੰਘੋਲ ਦੇ ਵਿੱਚ। ਆਜੋ ਜੀ ਆਪਾਂ ਅੱਗੇ ਦੇਖਦੇ ਹਾਂ। ਤਾਂ ਇੱਥੇ ਕਾਫੀ ਜਨਤਕ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ ਤੇ ਅੱਜ ਵੀ ਲੋਕ ਇੱਥੇ ਮਤਲਬ ਆਉਂਦੇ ਨੇ, ਜਾਂ ਇਹ ਕਹਿ ਲਈਏ ਕਿ ਬੁੱਧ ਧਰਮ ਨੂੰ ਮੰਨਣ ਵਾਲੇ ਲੋਕ ਜਦੋਂ ਇਸ ਸਕੂਲ ਦੇ ਵਿੱਚ, ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਸਕੂਲ ਬਣਿਆ ਹੋਇਆ ਹੈਗਾ ਪੁਰਾਤਨ ਬੋਧੀ ਸਤੂਪ, ਤੇ ਉਹ ਇੱਥੇ ਆਉਂਦੇ ਨੇ, ਇੱਥੇ ਆ ਕੇ ਉਹ ਸਾਧਨਾ ਕਰਦੇ ਨੇ, ਮਤਲਬ ਧਿਆਨ ਦੇ ਵਿੱਚ ਬੈਠਦੇ ਨੇ, ਹਨਾ। ਇੱਥੇ ਦੋ ਕਮਰੇ, ਇੱਕ ਬਰਾਂਡਾ ਬਣਿਆ ਹੋਇਆ ਹੈਗਾ ਤੇ ਉਸ ਦਾ ਸਟੱਕਚਰ ਜਿਵੇਂ ਕਿ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ, ਇੱਥੇ ਬੈਠਣ ਦੇ ਲਈ ਵੀ ਕਾਫੀ ਵਧੀਆ ਜਗ੍ਹਾ ਬਣੀ ਹੋਈ ਹੈ, ਹਨਾ। ਤੇ ਆਓ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਉੱਧਰ, ਦੇਖਦੇ ਹਾਂ ਆਪਾਂ ਕੀ ਬਣਿਆ ਹੋਇਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਸਟਰਕਚਰ ਸੀਗਾ ਇਹ ਜ਼ਮੀਨ ਦੇ ਥੱਲੇ ਮਤਲਬ ਮਿਲਿਆ ਸੀਗਾ, ਹਨਾ। ਤੇ ਜਿਹੜੀਆਂ ਉਹੀ ਇੱਟਾਂ ਨੂੰ ਵਰਤ ਕੇ, ਮਤਲਬ ਜਿਹੜੀਆਂ ਇਹ ਕੋਈ ਭੱਠੇ ਦੀ ਇੱਟ ਨਹੀਂ ਲਾਈ ਹੋਈ, ਇਹ ਉਹੀ ਇੱਟਾਂ ਨੇ ਜਿਨ੍ਹਾਂ ਨੂੰ ਵਰਤ ਕੇ ਮਤਲਬ ਇਹ ਜਿਹੜਾ ਸਟਰਕਚਰ ਆ ਮਤਲਬ ਲੋਕਾਂ ਨੂੰ ਦੱਸਣ ਦੇ ਲਈ ਜਾਂ ਦਿਖਾਉਣ ਦੇ ਲਈ ਖੁਦਾਈ ਦੇ ਦੌਰਾਨ ਜਿਹੜਾ ਕਿ ਇਹ ਉੱਪਰ ਲਿਆਂਦਾ ਗਿਆ ਗਾ। ਸੇਮ ਸਟਰਕਚਰ ਇਸੇ ਹੀ ਤਰ੍ਹਾਂ ਦਾ ਮਿਲਿਆ ਸੀਗਾ ਜਦੋਂ ਇੱਥੇ ਖੁਦਾਈ ਹੋਈ ਸੀਗੀ। ਇਹ ਜਿਹੜੀ ਖੁਦਾਈ ਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਲਗਭਗ ਉੱਨੀ ਸੌ ਅਠਾਹਠ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਇੱਥੇ ਕੀਤੀ ਗਈ ਸੀ। ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇਹ ਬਰਾਂਡੇ ਟਾਈਪ ਬਣੇ ਹੋਏ ਨੇ। ਆਹ ਦੇਖੋ, ਇਹ ਬਣਿਆ ਬਰਾਂਡਾ। ਤੇ ਆਜੋ ਹੋਰ ਦੇਖਦੇ ਹਾਂ ਆਪਾਂ। ਆਹ ਦੇਖੋ ਤੁਸੀਂ, ਆਹ ਜਿਹੜੇ ਤੁਸੀਂ ਚੀਜ਼ਾਂ ਦੇਖ ਰਹੇ ਹੋ ਬੈਠਣ ਦੇ ਲਈ, ਉਹ ਜਿਹੜਾ ਮਤਲਬ ਵਿਚਾਲੇ ਬਣਿਆ ਹੋਇਆ ਗੋਲ ਧਾਰਾ ਬਣਿਆ ਜਿਹੜਾ ਉਹ ਗੋਲ, ਉਹ ਦੇਖੋ ਤੁਸੀਂ ਗੋਲ, ਉੱਥੇ ਜਿਹੜਾ ਕੀ ਆ ਮੇਨ ਮਤਲਬ ਟੀਚਰ ਹੋਊਗਾ ਜਿਹੜਾ ਪੜ੍ਹਾਉਣ ਵਾਲਾ ਜਾਂ ਉਹ ਬੈਠਦਾ ਹੋਊਗਾ। ਇਸ ਦੇ ਆਲੇ ਦੁਆਲੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਪਹਿਰ ਨੇ ਜਿਹੜੇ ਦਿਨ ਦੇ, ਉਹਨਾਂ ਨੂੰ ਇਹ ਦਰਸਾਉਂਦੀ ਇੱਕ ਸਟਰਕਚਰ ਜਿਹੜਾ ਇਸੇ ਤਰ੍ਹਾਂ ਦਾ ਬਣਾਇਆ ਹੋਇਆ। ਇੱਥੇ ਵੀ ਜਿਹੜੇ ਮਤਲਬ ਥੋੜ੍ਹੇ ਜਿਹੇ ਸੀਨੀਅਰ ਲੈਵਲ ਹੋਣਗੇ ਉਹ ਉੱਪਰ ਬੈਠਦੇ ਹੋਣਗੇ ਤੇ ਉਸ ਤੋਂ ਬਾਅਦ ਆਹ ਥੱਲੇ ਬਣੇ ਹੋਏ ਹਨ। ਇਹ ਕਿੰਨੇ? ਇੱਕ ਦੋ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਠੀਕ ਆ। ਇੱਧਰ ਵੀ ਬਣੀ ਹੋਈ ਆ ਸਟਰਕਚਰ, ਤੁਸੀਂ ਦੇਖ ਸਕਦੇ ਹੋ। ਇਹ ਇੱਕ ਤਰੀਕੇ ਦਾ ਬੁੱਧਿਸਟ ਸਕੂਲ ਆ ਜਿੱਥੇ ਕਿ ਮਤਲਬ ਉਸ ਅਕਾਲ ਪੁਰਖ ਦਾ ਧਿਆਨ ਲਾਉਣ ਦੇ ਲਈ ਜਾਂ ਇੱਥੇ ਉਹ ਆਪਣੀਆਂ, ਹਨਾ, ਕਹਿ ਸਕਦੇ ਹਾਂ ਵੀ ਆਪਾਂ ਸਿੱਖਿਆਵਾਂ ਬੁੱਧ ਦੀਆਂ ਜਿਹੜੀਆਂ ਬੁੱਧ ਧਰਮ ਦੀਆਂ ਜਾਂ ਬੁੱਧ ਦੇ ਦੁਆਰਾ ਦਿੱਤੀਆਂ ਗਈਆਂ, ਜਿਹੜੀਆਂ ਮਹਾਤਮਾ ਬੁੱਧ ਦੁਆਰਾ ਦਿੱਤੀਆਂ ਸਿੱਖਿਆਵਾਂ ਨੇ, ਉਹਨਾਂ ਨੂੰ ਮਤਲਬ ਇਸ ਤਰ੍ਹਾਂ ਇੱਥੇ ਬੈਠ ਕੇ ਉਹ ਮਤਲਬ ਦੱਸਦੇ ਹੋਣਗੇ ਜਾਂ ਸੁਣਦੇ ਹੋਣਗੇ। ਤੇ ਇੱਥੇ ਅੱਜ ਵੀ ਲੋਕ ਆਉਂਦੇ ਨੇ, ਆ ਕੇ ਧਿਆਨ ਲਾਉਂਦੇ ਨੇ, ਤਾਂ ਉਹ ਦੱਸਦੇ ਨੇ ਵੀ ਜਦੋਂ ਇੱਥੇ ਅਸੀਂ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਅੱਜ ਵੀ ਲੋਕ ਇੱਥੇ ਆ ਕੇ ਬੈਠਦੇ ਨੇ, ਤਾਂ ਉੱਥੇ ਧਿਆਨ ਉਸੇ ਹੀ ਤਰ੍ਹਾਂ ਧਿਆਨ ਵੀ ਇੱਥੇ ਲੱਗਦਾ ਗਾ। ਲਓ ਜੀ ਮਿੱਤਰੋ, ਦੇਖ ਲਓ ਤੁਸੀਂ, ਮੈਂ ਕਿਹਾ ਮੈਂ ਆਪਣੀ ਫੋਟੋ ਵੀ ਦਿਖਾ ਦੇਵਾਂ ਵਿੱਚ ਵੀ ਆਪਾਂ ਇੱਥੇ ਜਾ ਕੇ ਆਏ ਹਾਂ। ਇਹ ਜਿਹੜਾ ਸਕੂਲ ਆ ਸਾਰਾ ਬਣਿਆ ਹੋਇਆ ਹੈਗਾ, ਠੀਕ ਆ, ਇੱਥੇ ਮਤਲਬ ਆ ਕੇ ਉਹ। ਤੇ ਆਪਾਂ ਹੁਣ ਲੈ ਚੱਲਦੇ ਹਾਂ ਤੁਹਾਨੂੰ ਅੱਗੇ। ਅੱਗੇ ਆਪਾਂ ਦੇਖਦੇ ਹਾਂ ਵੀ ਜਿਹੜਾ ਪੰਜ ਨੰਬਰ ਫੇਜ਼ ਦੇ ਵਿੱਚ ਬਣਿਆ ਹੋਇਆ ਹੈਗਾ। ਇਹ ਸਾਰਾ ਜਿਹੜਾ ਸੈਂਟਰ ਭਾਰਤ ਸਰਕਾਰ ਦੇ ਅੰਡਰ ਆਉਂਦਾ ਗਾ। ਇੱਥੋਂ ਅੱਗੇ ਇੱਕ ਮਿਊਜ਼ੀਅਮ ਬਣਿਆ ਹੋਇਆ ਹੈਗਾ, ਠੀਕ ਆ, ਜਿੱਥੇ ਕਿ ਪੰਜਾਬ ਸਰਕਾਰ ਦੁਆਰਾ ਜਿਹੜੀਆਂ ਇੱਥੋਂ ਚੀਜ਼ਾਂ ਮੈਂ ਤੁਹਾਨੂੰ ਜਿਹੜੀਆਂ ਫੋਟੋਆਂ ਦਿਖਾਈਆਂ ਸੀ ਹਨਾ, ਉਹ ਉੱਥੇ ਮੂਰਤੀਆਂ ਸਾਰੀਆਂ ਮਤਲਬ ਰੀਅਲ ਦੇ ਵਿੱਚ ਰੱਖੀਆਂ ਹੋਈਆਂ ਹਨ ਤੇ ਉਹਨਾਂ ਨੂੰ ਤੁਸੀਂ ਆ ਕੇ ਦੇਖ ਸਕਦੇ ਹੋ। ਉੱਥੇ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ, ਉੱਥੇ ਤੁਹਾਨੂੰ ਆਪ ਆ ਕੇ ਦੇਖਣਾ। ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਹੈ ਨਾ ਉਸ ਸਮੇਂ ਦੀਆਂ ਇੱਟਾਂ ਨੇ, ਇਹ ਹੁਣ ਦੀਆਂ ਨਹੀਂ ਹੈਗੀਆਂ। ਚੂਨਾ ਪੱਥਰ ਵੀ ਦਿਖਾਈ ਦੇ ਰਿਹਾ ਤੁਹਾਨੂੰ, ਇਹ ਵੀ ਇੱਥੇ ਮਤਲਬ ਲਿਆਂਦੀਆਂ ਗਈਆਂ ਨੇ। ਦੇਖੋ ਤੁਸੀਂ ਚੈੱਕ ਕਰੋ। ਤੇ ਆਹ ਜਿਹੜੇ ਆਹ ਵੀ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੇਣਾ ਥੋੜ੍ਹਾ ਜਿਹਾ ਹਨਾ, ਦੇਖ ਸਕਦੇ ਹੋ। ਤੇ ਉੱਥੇ ਆਪਾਂ ਜਿਹੜਾ ਸਕੂਲ ਆ ਉੱਥੇ ਆਪਾਂ ਕਿਉਂ ਨਹੀਂ ਗਏ ਉੱਪਰ, ਮਤਲਬ ਕਿਉਂ ਨਹੀਂ ਚੜ੍ਹੇ ਹਨਾ। ਦੇਖੋ ਜੀ, ਧਾਰਮਿਕ ਭਾਵਨਾਵਾਂ ਹਰ ਇੱਕ ਦੀਆਂ ਹੁੰਦੀਆਂ ਨੇ ਹਨਾ, ਤੇ ਆਪਾਂ ਨਹੀਂ ਚਾਹੁੰਦੇ ਵੀ ਆਪਾਂ ਤੋਂ ਕੋਈ ਜਾਣੇ ਅਣਜਾਣੇ ਦੇ ਵਿੱਚ ਗਲਤੀ ਹੋ ਜਾਵੇ ਹਨਾ, ਤਾਂ ਕਰਕੇ ਆਪਾਂ ਜਿਹੜਾ ਮਤਲਬ ਹੇਠਾਂ ਵਾਲਾ ਏਰੀਆ ਉੱਥੇ ਹੀ ਆਪਾਂ ਉਹ ਕਰ ਰਹੇ ਹਾਂ। ਤੁਸੀਂ ਇੱਕ ਵਾਰੀ ਦੇਖ ਸਕਦੇ ਹੋ, ਮੈਂ ਥੋੜ੍ਹਾ ਤੁਹਾਨੂੰ ਉੱਚਾ ਕਰਕੇ ਦਿਖਾ ਦਿੰਦਾ। ਲਓ ਜੀ ਦਰਸ਼ਕੋ, ਦੇਖ ਲਓ ਇਹਦਾ ਵਿਊ। ਦੇਖ ਲਓ, ਇਸ ਤਰ੍ਹਾਂ ਦਾ ਸਟੱਕਚਰ ਹੈ ਜਿਹੜਾ ਬਣਿਆ। ਅੱਠ ਪਹਿਰਾਂ ਨੂੰ ਦੱਸਦਾ, ਦਿਨ ਦੇ ਅੱਠ ਪਹਿਰ ਨੇ ਜਿਹੜੇ ਉਹਨਾਂ ਨੂੰ ਦਰਸਾਉਂਦਾ ਗਾ। ਤੇ ਇੱਥੇ ਬੈਠ ਕੇ ਉਹ ਮਤਲਬ ਜਿਹੜੇ ਨੇ ਮਤਲਬ ਆਪਦੇ ਪਰਮਾਤਮਾ ਦਾ ਧਿਆਨ ਲਾਉਂਦੇ ਹੋਣਗੇ। ਇੱਕ ਚੀਜ਼ ਜਦੋਂ ਹਨਾ ਇੱਥੇ ਮਤਲਬ ਜਿਹੜੇ ਵੀਰ ਮੁਲਾਜ਼ਮ ਨੇ ਜਾਂ ਸੈਂਟਰ ਗੌਰਮੈਂਟ ਦੁਆਰਾ ਜਿਹੜੇ ਇੱਥੇ ਰੱਖੇ ਗਏ ਨੇ, ਉਹਨਾਂ ਨੇ ਦੱਸਿਆ ਸੀਗਾ ਵੀ ਜਿਹੜੀ ਇਹ ਜਿਹੜਾ ਸਿ- ਸਕੂਲ ਬਣਿਆ ਹੋਇਆ ਹੈਗਾ, ਠੀਕ ਹੈ ਜੀ, ਤੁਸੀਂ ਦੇਖ ਰਹੇ ਹੋ ਜਿਹੜਾ ਇਹ ਏਰੀਆ ਹੈਗਾ, ਇੱਥੇ ਤੁਸੀਂ ਮਤਲਬ ਬੈਠ ਕੇ ਅੰਤਰ ਧਿਆਨ ਹੁੰਦੇ ਹੋ ਇੱਕ ਘੰਟਾ। ਆਹ ਚੀਜ਼ ਦੇਖ ਸਕਦੇ ਹੋ ਤੁਸੀਂ। ਅਗਰ ਇੱਥੇ ਤੁਸੀਂ ਬੈਠ ਕੇ ਅੱਜ ਵੀ ਧਿਆਨ ਲਗਾਉਂਦੇ ਹੋ ਤਾਂ ਤੁਹਾਨੂੰ ਪੂਰੀ ਪੋਜ਼ੀਟਿਵ ਐਨਰਜੀ ਹੈ ਜਿਹੜੀ ਉਹਦਾ ਮਤਲਬ ਅਹਿਸਾਸ ਹੋਵੇਗਾ, ਠੀਕ ਹੈ ਜੀ। ਤੇ ਇੱਧਰ ਦੇਖ ਸਕਦੇ ਹੋ, ਦੱਸਣ ਦੇ ਮੁਤਾਬਕ ਵੀ ਇਹ ਜੇ ਵਾਸ਼ਰੂਮ ਨੇ ਜਿਹੜੇ ਬਣੇ ਹੋਏ, ਉਹ ਵਾਸ਼ਰੂਮ ਸੀਗੇ ਉਸ ਸਮੇਂ ਦੇ, ਠੀਕ ਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਆਹ ਤੁਸੀਂ ਦੇਖ ਰਹੇ ਹੋ ਸਾਰਾ ਏਰੀਆ ਆਹ ਖਿੱਤਾ ਜੀ, ਇੱਥੇ ਹਜੇ ਖੁਦਾਈ ਹੋਣੀ ਬਾਕੀ ਆ। ਮਤਲਬ ਇਹ ਕੀ ਆ ਵੀ ਜ਼ਮੀਨ, ਆਹ ਕਬੱਡੀ ਦਾ ਗਰਾਊਂਡ ਦਿਖਾਇਆ ਹੋਇਆ, ਇੱਧਰ ਇਹ ਜਿਹੜਾ ਕਬੱਡੀ ਦਾ ਗਰਾਊਂਡ ਆ, ਇੱਧਰ ਨੂੰ ਜਾਂਦਾ ਗਾ ਇਹ, ਠੀਕ ਆ। ਉਸ ਸਮੇਂ ਦੀ ਕਬੱਡੀ ਦੀ ਗੇਮ ਆ ਜਿਹੜੀ ਜਾ ਖੇਡਦੇ ਹੋਣਗੇ ਹਨਾ, ਦੱਸਿਆ ਜਿਵੇਂ ਇਹਨਾਂ ਨੇ। ਤੇ ਆਹ ਜਿਹੜਾ ਸਾਰਾ ਏਰੀਆ ਸਾਰਾ ਏਰੀਆ ਹਨਾ, ਇਹ ਮਤਲਬ ਦੋ ਤਿੰਨ ਪਿੰਡ ਸੀ ਜਿਹੜੇ ਧਰਤੀ ਦੇ ਵਿੱਚ ਦਬ ਗਏ ਸੀ ਉਸ ਸਮੇਂ, ਤੇ ਇਹਨਾਂ ਦੀ ਖੁਦਾਈ ਹੋਣੀ ਆ, ਇੱਥੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮਿਲਣੀਆਂ, ਠੀਕ ਆ। ਤੇ ਆਓ ਆਪਾਂ ਤੁਹਾਨੂੰ ਇੱਥੇ ਕੁਝ ਅਵਸ਼ੇਸ਼ ਨੇ ਜਿਹੜੇ ਉਹ ਰੱਖੇ ਹੋਏ ਨੇ ਭਰਾ ਦੇ, ਆਪਾਂ ਦੇਖਦੇ ਹਾਂ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਆਜੋ ਜੀ, ਆਪਾਂ ਚੱਲਦੇ ਹਾਂ ਹਨਾ। ਤੇ ਉੱਥੋਂ ਆਪਾਂ ਪਿੱਛੋਂ ਮੁੜ ਆਏ ਵਾਪਸ, ਤੇ ਇੱਧਰ ਤੁਹਾਡੇ ਬੈਠਣ ਦੇ ਲਈ ਹਨਾ ਜੋ ਵੀ ਸਾਰਾ ਇੰਤਜ਼ਾਮ ਕੀਤਾ। ਆਹ ਚੀਜ਼ਾਂ ਨਵੀਆਂ ਆਈਆਂ ਨੇ, ਇੱਥੇ ਹਜੇ ਲੱਗਣੀਆਂ ਹਨ ਹਨਾ। ਤੇ ਇੱਥੇ ਵੀ ਬੈਠਣ ਦੇ ਲਈ ਬਹੁਤ ਹੀ ਵਧੀਆ ਪਾਰਕਿੰਗ ਤੇ ਵਾਸ਼ਰੂਮ ਨੇ ਜਿਹੜੇ ਉਹ ਵੀ ਬਣੇ ਹੋਏ ਨੇ ਮੇਲ ਤੇ ਫੀਮੇਲ ਦੇ ਲਈ, ਠੰਡਾ ਪੀਣ ਵਾਲਾ ਪਾਣੀ ਵੀ ਹੈਗਾ ਇੱਥੇ ਹਨਾ। ਤੇ ਆਜੋ, ਉੱਥੇ ਕੁਝ ਅਵਸ਼ੇਸ਼ ਨੇ ਉਹ ਆਪਾਂ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ, ਮੇਰੇ ਹੱਥ ਦੇ ਵਿੱਚ ਆ ਉਲਕਾ ਪਿੰਡ ਹਨਾ। ਉਲਕਾ ਪਿੰਡ ਮੈਨੂੰ ਲੱਗਦਾ ਇਹਨਾਂ ਬਾਰੇ ਬਹੁਤ ਸਾਰਿਆਂ ਨੇ ਪੜ੍ਹਿਆ ਹੋਊਗਾ ਤੇ ਯਾਦ ਨਹੀਂ ਹੋਣਾ। ਤੁਸੀਂ ਦੇਖ ਪਹਿਲਾਂ ਦੇਖ ਲਓ ਨਾ ਇਹਨੂੰ। ਇਹਦੇ ਵਿੱਚ ਲੋਹੇ ਦਾ ਮਟੀਰੀਅਲ ਵੀ ਆ ਬਾਈ, ਜ਼ੂਮ ਕਰਕੇ ਦਿਖਾ ਮਾੜਾ। ਇਹਦੇ ਵਿੱਚ ਲੋਹਾ ਵੀ ਹੈ ਇੱਥੇ ਤੁਸੀਂ ਦੇਖ ਸਕਦੇ ਹੋ, ਤੇ ਹੋਰ ਧਾਤਾਂ ਵੀ ਨੇ। ਇਹਨਾਂ ਦਾ ਜਿਵੇਂ ਅੰਤਰਿਕਸ਼ ਦੇ ਵਿੱਚ ਆਪਾਂ ਦੇਖਿਆ ਗਾ ਵੀ ਬਹੁਤ ਸਾਰੀਆਂ ਵੱਡੇ ਵੱਡੇ ਪੱਥਰ ਨੇ ਜਿਹੜੇ ਹਨਾ ਉਹ ਘੁੰਮਦੇ ਫਿਰਦੇ ਨੇ, ਤੇ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਧਰਤੀ ਦੇ ਗੁਰੁਤਾਕਰਸ਼ਣ ਦੇ ਵਿੱਚ ਆ ਜਾਂਦੇ ਨੇ, ਖਿੱਚ ਦੇ ਵਿੱਚ ਆ ਜਾਂਦੇ ਨੇ, ਤੇ ਉਹ ਫਿਰ ਧਰਤੀ ਦੇ ਉੱਤੇ ਡਿੱਗ ਪੈਂਦੇ ਨੇ। ਪਰ ਉਹ ਧਰਤੀ ਦੇ ਉੱਤੇ ਇਹ ਨਹੀਂ ਹੈਗਾ ਵੀ ਬਾਹਲੇ ਵੱਡੇ ਵੱਡੇ ਸਾਈਜ਼ 'ਚ ਆਉਂਦੇ ਨੇ, ਉਹਨਾਂ ਦਾ ਸਾਈਜ਼ ਰਸਤੇ ਵਿੱਚ ਧਰਤੀ ਦੀ ਹਵਾ ਦੇ ਜਿਹੜਾ ਰੁੱਖ ਆ ਉਹਦੇ ਕਾਰਨ ਇੰਨਾ ਕੁ ਛੋਟਾ ਰਹਿ ਜਾਂਦਾ। ਇਹ ਵੀ ਇੱਥੇ ਅਵਸ਼ੇਸ਼ ਨੇ ਜਿਹੜੇ ਮਿਲੇ ਨੇ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਦੇਵਾਂ ਮੈਂ ਹਨਾ, ਬਈ ਆ ਨੇੜੇ ਕਰਕੇ ਦਿਖਾ। ਆਹ ਦੇਖ ਸਕਦੇ ਹੋ ਤੁਸੀਂ ਜਿਹੜੇ ਦੰਦ ਨੇ ਹਨਾ, ਇਹ ਬੈਲ ਦਾ ਹਨਾ, ਜਾਂ ਆਪਾਂ ਕਹਿ ਸਕਦੇ ਹਾਂ ਵੀ ਬਲਦ ਦਾ ਜਬਾੜਾ ਹੋ ਸਕਦਾ ਹਨਾ। ਤੇ ਇਹਦੇ ਵਿੱਚ ਹਜੇ ਵੀ ਦੰਦ ਮਤਲਬ ਲਗਭਗ ਛੇਵੀਂ ਸੱਤਵੀਂ ਸਦੀ ਤੋਂ ਹੁਣ ਤੱਕ ਉਸੇ ਹੀ ਤਰ੍ਹਾਂ ਪਏ ਨੇ ਹਨਾ। ਤੇ ਇੱਥੇ ਆਪਾਂ ਹਨਾ ਆਹ ਚੀਜ਼ਾਂ ਹੋਰ ਵੀ ਤੇ ਦੇਖ ਲਓ ਤੁਸੀਂ, ਆਹ ਵੀ ਦੰਦ ਨੇ, ਇਹ ਮੈਨੂੰ ਲੱਗਦਾ ਉਹਦੇ ਵਿੱਚੋਂ ਟੁੱਟਿਆ ਹੋਊਗਾ ਨਾ ਲੈਦਾ। ਹਾਂ, ਇਹਦਾ ਸਾਈਜ਼ ਵੱਡਾ ਬਾਈ। ਤੇ ਆਹ ਬਾਈ ਕੌਡੀਆਂ ਨੇ ਹਨਾ, ਕੌਡੀਆਂ ਦੇ ਭਾਅ ਵਿਕਦੇ ਆ ਨਾ, ਜਿਵੇਂ ਪਿਛਲੇ ਸਮੇਂ ਦੇ ਵਿੱਚ ਇਹ ਕੌਡੀਆਂ ਨੇ ਜਿਹੜੀਆਂ ਵਰਤੀਆਂ ਜਾਂਦੀਆਂ ਹੋਣਗੀਆਂ ਹਨਾ। ਤੇ ਆਹ ਵੀ ਹੱਡੀਆਂ ਵਾ ਇੱਥੇ ਛੋਟੀਆਂ ਛੋਟੀਆਂ ਫਿੰਗਰ ਹੋ ਸਕਦੀ ਹੈ ਨਾ, ਉਂਗਲਾਂ ਨੇ ਨਾ ਇਹ ਬਈ। ਆਹ ਦੇਖ, ਆਹ ਦੇਖ। ਤੇ ਆਹ ਵੀ ਕਾਫੀ ਆਹ ਚੀਜ਼ਾਂ ਵੀ ਹੱਡੀਆਂ ਨੇ ਹਨਾ, ਕਾਫੀ ਹੋਰ ਤਰੀਕੇ ਦੇ ਪੱਥਰ, ਤੇ ਇਹ ਚੀਜ਼ਾਂ ਇੱਥੇ ਖੁਦਾਈ ਦੇ ਵਿੱਚ ਅਕਸਰ ਮਿਲਦੀਆਂ ਰਹਿੰਦੀਆਂ ਨੇ। ਇੱਕ ਚੀਜ਼ ਹੋਰ ਦਿਖਾ ਦਈਏ ਬਾਈ, ਇੱਧਰ ਵੀ ਆ ਜਾ। ਤੇ ਮਿਊਜ਼ੀਅਮ ਦੇ ਵਿੱਚ ਵੀ ਦੇਖਿਆ ਸੀਗਾ ਵੀ ਕਾਫੀ ਭਾਂਡੇ ਸੀ ਜਿਹੜੇ ਪੁਰਾਤਨ ਭਾਂਡੇ ਪਏ ਸੀ। ਆਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਇਹ ਪੁਰਾਤਨ ਭਾਂਡੇ ਨੇ ਹਨਾ।
ਤੇ ਜਿਹੜੇ ਵਰਤੇ ਜਾਂਦੇ ਨੇ ਤੇ ਉਸ ਸਮੇਂ ਦੇ ਵਿੱਚ ਵਰਤੇ ਜਾਂਦੇ ਨੇ। ਆਹ ਜਿਵੇਂ ਕੋਈ ਘੜਾ ਹੋਊਗਾ ਉਹਦਾ ਉਹ ਨਾ ਅਵਸ਼ੇਸ਼ ਨੇ ਜਿਹੜੇ, ਤੇ ਇੱਕ ਆਹ ਚੀਜ਼ ਲਾਲ ਪੱਥਰ ਹਨਾ, ਇਹ ਲਾਲ ਪੱਥਰ ਦੇ ਉੱਪਰ ਹੀ ਸਾਰੀ ਮੂਰਤੀਕਾਰੀ ਜਿਹੜੀ ਕੀਤੀ ਹੋਈ ਆ। ਤੋ ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿਹੜਾ ਇੱਕ ਇੱਕ ਹੋਰ ਫੇਜ਼ ਬਣਿਆ ਉੱਥੇ ਜਾ ਕੇ ਦੇਖਦੇ ਹਾਂ। ਪੰਜ ਫੇਜ਼ ਆ ਜਿਹੜਾ ਵੀ ਉੱਥੇ ਵੀ ਇਸੇ ਤਰ੍ਹਾਂ ਦੇ ਜਿਹੜੇ ਸਟੱਕਚਰ ਨੇ ਉਹ ਬਣੇ ਹੋਏ। ਲਓ ਜੀ, ਆਪਾਂ ਹੁਣ ਪਹੁੰਚ ਗਏ ਸੀ ਜਿਹੜਾ ਪੰਜ ਨੰਬਰ ਜਿਹੜਾ ਸਤੂਪ ਬਣਿਆ ਹੋਇਆ ਇੱਥੇ ਹਨਾ, ਬੁੱਧਿਸਟ ਜਿਹੜਾ ਸਕੂਲ ਆ, ਇਹ ਉਹ ਦੂਜਾ ਪਾਰਟ ਆ ਉਹਦਾ, ਤੇ ਆਪਾਂ ਇਹ ਵੀ ਦੇਖਣ ਆਏ ਸੀਗੇ। ਤੇ ਆਪਾਂ ਪਹਿਲਾਂ ਮੇਨ ਗੇਟ ਦੁਆਰਾ ਐਂਟਰੀ ਕੀਤੀ ਹਨਾ, ਉਹ ਤੋਂ ਬਾਅਦ ਐਂਟਰੀ ਕਰਨ ਤੋਂ ਬਾਅਦ ਹਨਾ ਤੁਸੀਂ ਦੇਖ ਸਕਦੇ ਹੋ ਇਹ ਉਹ ਸਾਰੀਆਂ ਪੁਰਾਤਨ ਚੀਜ਼ਾਂ ਇੱਥੇ ਬਣੀਆਂ ਹੋਈਆਂ ਨੇ ਜਾਂ ਖੁਦਾਈ ਦੇ ਦੌਰਾਨ ਜਿਹੜੀਆਂ ਚੀਜ਼ਾਂ ਇੱਥੋਂ ਮਿਲੀਆਂ ਨੇ, ਇਹ ਉਹਨਾਂ ਦੇ ਸਟਰਕਚਰ ਨੇ ਜਿਹੜੇ ਉਹਨਾਂ ਨੂੰ ਉਸੇ ਹੀ ਤਰ੍ਹਾਂ ਮਤਲਬ ਇੱਥੇ ਸੰਭਾਲ ਕੇ ਰੱਖਿਆ ਹੋਇਆ ਹੈਗਾ ਹਨਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਬਾਰੇ ਹੜੱਪਿਆ ਹੜੱਪਾ ਸੱਭਿਅਤਾ ਹੋ ਗਈ ਹਨਾ, ਤੇ ਹੋਰ ਜਿਵੇਂ ਦਰਾਵੜ ਆਏ ਸੀਗੇ ਭਾਰਤ ਦੇ ਵਿੱਚ, ਹੋਰ ਕੌਣ ਕੌਣ ਆਏ, ਉਹਨਾਂ ਚੀਜ਼ਾਂ ਦੇ ਅਵਸ਼ੇਸ਼ ਨੇ ਜਿਹੜੇ ਉਹਨਾਂ ਨੂੰ ਇਹ ਤਾਜ਼ਾ ਕਰਦੇ ਨੇ ਵੀ ਹਾਂ ਜਿਹੜੀਆਂ ਪੁਰਾਣੇ ਛੇ ਸੌ ਈਸਵੀ ਪੂਰਬ ਛੇ ਸੌ ਈਸਵੀ ਬੀ ਸੀ ਦੇ ਵਿੱਚ ਜਿਹੜਾ ਇਹ ਸਾਰਾ ਮਤਲਬ ਸਟਰਕਚਰ ਸੀਗਾ ਉਹ ਇਸ ਤਰ੍ਹਾਂ ਹੁੰਦਾ ਸੀਗਾ। ਇਹ ਬੁੱਧ ਧਰਮ ਦੇ ਨਾਲ ਰਿਲੇਟਡ ਆ ਤੇ ਇੱਥੇ ਦੱਸਿਆ ਗਿਆ ਵੀ ਅੱਜ ਵੀ ਇੱਥੇ ਜਿਹੜੇ ਬੁੱਧਿਸਟ ਨੇ ਉਹ ਆਉਂਦੇ ਨੇ ਹਨਾ। ਤੇ ਆ ਵੀ ਦੇਖ ਸਕਦੇ ਹੋ ਸਕੂਲ ਜਿਹੜਾ ਇੱਕ ਤਰੀਕੇ ਦਾ ਬਣਾਇਆ ਹੋਇਆ ਹੈਗਾ। ਇਹ ਮੰਨ ਕੇ ਚੱਲੋ ਵੀ ਇੱਥੇ ਵੀ ਵਿਚਾਲੇ ਬੈਠਦਾ ਹੋਵੇਗਾ ਉੱਚਾ, ਤੇ ਆ ਜਿਹੜਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਬਾਰਾਂ ਘੰਟੇ ਦਰਸਾਉਂਦਾ ਗਾ। ਤੇ ਆ ਜਿਹੜਾ ਡਬਲ ਹੋ ਗਿਆ ਉਦੋਂ ਬਾਅਦ ਘੇਰਾ, ਤੇ ਆਹ ਬਾਰਾਂ ਬਾਰਾਂ ਤੋਂ ਚੌਵੀ, ਬਾਰਾਂ ਤੀਆ ਛੱਤੀ ਹਨਾ। ਇਹ ਪੂਰੇ ਦਿਨ ਦਾ ਮਤਲਬ ਸ- ਜਿਹੜਾ ਉਹ ਜਿਹੜੇ ਉਹਦੇ ਪਹਿਰ ਨੇ ਉਹਨਾਂ ਨੂੰ ਦਿਖਾਉਂਦਾ। ਜਿਹੜਾ ਆਪਾਂ ਪਹਿਲਾਂ ਦੇਖਿਆ ਸੀ ਉਹਦੇ ਵਿੱਚ ਸੀਗਾ ਵੀ ਪਹਿਰ ਸੀ ਜਿਹੜੇ ਅੱਠ ਪਹਿਰ, ਉਹਨਾਂ ਦੀ ਗੱਲ ਕੀਤੀ ਗਈ ਸੀ। ਜਦੋਂ ਆਪਾਂ ਅੱਗੇ ਆਏ ਤਾਂ ਇਹਦੇ ਵਿੱਚ ਪਹਿਲਾ ਕਮਰਾ ਜਿਹੜਾ ਉਹ ਬਾਰਾਂ ਘੰਟਿਆਂ ਦਾ, ਦੂਜਾ ਦਿਨ ਦੇ ਵਿੱਚ ਚੌਵੀ ਘੰਟਿਆਂ ਵਾਲਾ ਇਹਦੇ ਵਿੱਚ ਬਣਿਆ ਹੋਇਆ ਹੈਗਾ ਹਨਾ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਅੱਗੇ ਵੀ ਇਹਦੇ ਬਹੁਤ ਸੋਹਣੇ ਸਟਰਕਚਰ ਨੇ ਜਿਹੜੇ ਇੱਥੇ ਮਿਲਦੇ ਨੇ। ਅਸਲ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਅਸੀਂ ਮੰਨ ਕੇ ਚੱਲੋ ਵੀ ਸੱਤਵੀਂ ਅੱਠਵੀਂ ਦੇ ਵਿੱਚ ਜਾਂ ਇਹ ਕਹਿ ਲਈਏ ਕਿ ਜਦੋਂ ਹਿਸਟਰੀ ਦੀਆਂ ਕਿਤਾਬਾਂ ਪੜ੍ਹੀਆਂ ਸੀਗੀਆਂ ਉਦੋਂ ਆਉਂਦਾ ਸੀ ਵੀ ਹੜੱਪਾ ਸੱਭਿਅਤਾ ਸੰਘੋਲ ਪਿੰਡ ਦੇ ਵਿੱਚ ਖੁਦਾਈ ਹੋਈ ਹਨਾ, ਉਹ ਚੀਜ਼ਾਂ। ਤੇ ਚਲੋ ਗੂ ਬਹੁਤ ਸਾਰੀਆਂ ਵੀਡੀਓ ਪਾਈਆਂ ਗਈਆਂ ਸੀ ਹਨਾ, ਤੇ ਇਹਦੀਆਂ ਪਹਿਲਾਂ ਵੀ YouTube 'ਤੇ ਹੈਗੀਆਂ ਨੇ ਹਨਾ। ਤੇ ਇਸ ਦੇ ਬਾਰੇ ਵਿੱਚ ਗੂਗਲ ਦੇ ਉੱਤੇ ਸਰਚ ਕੀਤਾ, ਫਿਰ ਅਸੀਂ ਦੇਖਿਆ ਹਨਾ, ਤੇ ਤੁਸੀਂ ਹਨਾ ਤੇ ਇਹ ਸੋਚਿਆ ਵੀ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਈਏ ਹਨਾ। ਆਹ ਤੁਸੀਂ ਦੇਖ ਸਕਦੇ ਹੋ ਉਸ ਸਮੇਂ ਦੀ ਹੀ ਸਾਰਾ ਇਹ ਜਿਹੜੇ ਪੱਥਰ ਨੇ ਇੱਥੇ ਇਹ ਲੱਗੇ ਹੋਏ ਨੇ। ਮੈਂ ਤੁਹਾਨੂੰ ਇਹਦਾ ਸਟਰਕਚਰ ਥੋੜ੍ਹਾ ਜਿਹਾ ਪਿੱਛੇ ਲਿਜਾ ਕੇ ਦਿਖਾ ਦਿੰਦਾ, ਦੇਖ ਸਕਦੇ ਹੋ।
ਅੱਜ ਵੀ ਜਿਹੜੀ ਇੱਥੇ ਕਿਤੇ ਨਾ ਕਿਤੇ ਜਦੋਂ ਬਾਰਿਸ਼ ਹੁੰਦੀ ਆ ਤਾਂ ਉਹ ਅਵਸ਼ੇਸ਼ ਮਿਲਦੇ ਨੇ। ਹਾਂਜੀ ਦਰਸ਼ਕੋ, ਆਪਾਂ ਤੁਹਾਨੂੰ ਦਿਖਾਇਆ ਵੀ ਜਿਹੜਾ ਕਿ ਮਤਲਬ ਹੜੱਪਾ ਸੱਭਿਅਤਾ ਲਗਭਗ ਛੇ ਸੌ ਈਸਵੀ ਬੀਸੀ ਦੇ ਜਿਹੜੇ ਮਤਲਬ ਅਵਸ਼ੇਸ਼ ਨੇ ਉਹ ਪੰਜਾਬ ਦੇ ਪਿੰਡ ਸੰਘੋਲ ਦੇ ਵਿੱਚ ਮਿਲਦੇ ਹਨ। ਆਪਾਂ ਤੁਹਾਨੂੰ ਇੱਥੇ ਬੁੱਧਿਸਟ ਜਿਹੜੇ ਸਤੂਪ ਬਣੇ ਹੋਏ ਸੀ ਉਹ ਵੀ ਦਿਖਾਏ। ਤੇ ਵੀਡੀਓ ਕਿਸ ਤਰ੍ਹਾਂ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਇਹ ਚੀਜ਼ਾਂ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ, ਕਿਉਂਕਿ ਉਹ ਹਿਸਟਰੀ ਦੇ ਵਿੱਚ ਇਹਨਾਂ ਬਾਰੇ ਅਕਸਰ ਪੜ੍ਹਦੇ ਨੇ। ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਜ਼ਰੂਰ ਆ ਕੇ ਉਹਨਾਂ ਨੂੰ ਦਿਖਾ ਕੇ ਜਾਓ, ਜਿਹੜੀਆਂ ਚੀਜ਼ਾਂ ਉਹ ਪੜ੍ਹਦੇ ਨੇ ਉਹਨਾਂ ਦੇ ਜਿਹੜੇ ਮਤਲਬ ਅਵਸ਼ੇਸ਼ ਨੇ ਅਸਲ ਦੇ ਵਿੱਚ ਮਿਲਦੇ ਹਨ। ਇੱਥੇ ਜਿਹੜਾ ਮਿਊਜ਼ੀਅਮ ਬਣਿਆ ਹੋਇਆ ਉੱਥੇ ਵੀ ਉਹਨਾਂ ਨੂੰ ਦਿਖਾਓ, ਜਿਹੜੀਆਂ ਕਿ ਪੁਰਾਤਨ ਮੂਰਤੀਕਾਰਾਂ ਦੁਆਰਾ ਮੂਰਤੀਆਂ ਬਣਾਈਆਂ ਗਈਆਂ ਸਨ ਉਹ ਵੀ ਇੱਥੇ ਮਤਲਬ ਰੱਖੀਆਂ ਹੋਈਆਂ ਹਨ। ਠੀਕ ਹੈ ਜੀ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਨਾ ਹੈ, ਕਮੈਂਟ ਦੇ ਵਿੱਚ ਜ਼ਰੂਰ ਲਿਖੋ ਅਗਰ ਤੁਸੀਂ ਇੱਥੇ ਆਏ ਹੋ। ਜੇ ਤੁਸੀਂ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਵੀਡੀਓ ਤਾਂ ਹੀ ਬਣਦੀਆਂ ਨੇ ਜੇ ਤੁਸੀਂ ਸਪੋਰਟ ਕਰਦੇ ਹੋ। ਅਗਰ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਾਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਵੀਡੀਓ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।